ਇੱਕ ਦੇਖੋ ਆਪਾਂ ਸਕੀਮ ਇੱਥੇ ਬਣਾਈ ਕਿ 4 ਵਜੇ ਉੱਠੋ 5 ਵਜੇ ਇੱਥੇ ਆ ਜਾਓ ਤੇ 6 ਵਜੇ ਤੱਕ ਆਪਾਂ ਇੱਥੇ ਸਟੇ ਚਲਾਵਾਂਗੇ ਜੇ ਉਹ ਆ ਗਏ ਇਸ ਸਮੇਂ ਚ ਤਾਂ ਉਧਰ ਉਹਨਾਂ ਨਾਲ ਜਾਵਾਂਗੇ ਜੇ ਸਮੇਂ ਚ ਨਹੀਂ ਆਉਂਦੇ ਆਪਾਂ ਆਪਦੇ ਕੰਮ ਕਰਾਂਗੇ ਪਹਿਲੇ ਦਿਨ ਬੇਸਲਾ ਬਣ ਰਿਹਾ ਉਹ ਪੌਣਾ ਘੰਟਾ ਡਰੋਨ ਚਲਾ ਕੇ ਚੋਰੀ ਕਰ ਗਿਆ ਇਹਨਾਂ ਸਾਰੇ ਦਿਨਾਂ ਚ 4 ਦਿਨ ਚੋਰੀ ਕੀਤੀ ਆ ਉਹਨਾਂ ਨੇ ਇਹ ਹੀ ਉਹਨਾਂ ਦੀ ਸਕੀਮ ਹੈ ਕਿ ਚੋਰੀ ਅਰਾਹੀਓ ਮਸਲਾ ਹੱਲ ਕਰ ਲੋ ਜੀ ਦਾ ਮਤਲਬ ਤੁਹਾਡੇ ਨਾਲ ਢੜਕੇ ਵੱਡੀ ਬੱਦਰ ਤੇ ਬੰਦੇ ਮਾਰਨ ਦਾ ਫੈਸਲਾ ਨਹੀਂ ਉਹਨਾਂ ਤੋਂ ਹੋਇਆ ਇਹ ਫੈਸਲਾ ਕਰਨਾ ਸੌਖਾ ਨਹੀਂ ਹੁਣ ਚੋਰੀ ਤਾਂ ਦੇਖੋ ਡਰੋਨ ਨਹੀਂ ਚੱਲਦੇ ਜੇ ਆਪਾਂ 4 ਵਜੇ ਮੁਜਾਰਾ ਲੈ ਕੇ ਤੁਰਦੇ ਆਂ ਇਹਦਾ ਵਾਲੇ 5:30 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਤਿਆਰ ਹੋਣੇ ਆ ਤੇ 5:30 ਵਜੇ ਤਾਂ ਪੂਰਾ ਦੇਖਣ ਨਹੀਂ ਲੱਗਦਾ ਪੈ ਪਾੜਦੀ ਹੁੰਦੀ ਹੈ ਜੀ ਉਹਨੂੰ ਆਪਾਂ ਕਹਿੰਦੇ ਆ ਉਸ ਵੇਲੇ ਡਰੋਨ ਨਹੀਂ ਚੱਲਦਾ 5:30 ਤੋਂ ਪਹਿਲਾਂ ਡਰੋਨ ਨਹੀਂ ਚੱਲਦਾ ਤੇ ਆਪਾਂ 5:30 ਤੋਂ ਪਹਿਲਾਂ ਤਿਆਰ ਹੋਣੇ ਜੇ ਕਹਿਣਾ ਹੋਵੇ ਜਦੋਂ ਉਹਨਾਂ ਦਾ ਚੋਰੀ ਵਾਲਾ ਕੰਮ ਬੰਦ ਹੋ ਗਿਆ ਰੋਜ਼ ਉਫਾਹਾਂ ਆਉਂਦੀਆਂ ਵੀ ਅੱਜ ਐਂ ਕਰਨਗੇ ਅੱਜ ਐਂ ਕਰਨਗੇ ਜੇ ਉਹਨਾਂ ਨੇ ਵੱਡਾ ਭੇਡ ਨਹੀਂ ਲੈਣਾ ਫਿਰ ਕੀ ਕਰਨਗੇ ਭਲਾ ਉਹ ਕੀ ਰਾਹ ਉਹਨਾਂ ਕੋਲੇ ਫਿਰ ਤੁਹਾਨੂੰ ਭਰਾਵੋ ਬਿਨਾ ਕੁੱਤੇ ਤੋਂ ਡਰਾਉਣਾ ਹੁਣ ਤੁਸੀਂ ਡਰੋਗੇ ਕਿਵੇਂ ਮਾਲਾ ਇਥੇ ਉਹ 1000 1500 ਫੋਰਸ ਦੀ ਪਰੇਡ ਕਰਾ ਦੇਣਾ ਆਸੇ ਪਾਸੇ ਪਿੰਡ ਦੇ ਤੁਹਾਨੂੰ ਲੱਗੂਗਾ ਵੀ ਭਾਈ ਸਾਰੇ ਪੰਜਾਬ ਦੀ ਪੁਲਿਸ ਢੋਤੀ ਹੁਣ ਤਾਂ ਨਹੀਂ ਲੜਿਆ ਜਾਣਾ ਇਹ ਉਹਨਾਂ ਦੀ ਤਕੜਾਈ ਨਹੀਂ ਇਹ ਉਹਨਾਂ ਦੀ ਕਮਜ਼ੋਰੀ ਹੈ ਜੇ ਉਹ ਹਜਾ ਭੇਡ ਲੈਣਾ ਫਿਰ ਤਾਂ 20 ਦੀ ਬੰਦੇ ਪੁਲਿਸ ਦੇ ਬਹੁਤ ਹੈ ਗੋਲੀ ਚਲਾਉਣੀ ਹੈ ਅਥਰੂ ਗਏ ਤੇ ਗੋਲੇ ਛੱਡਣੇ ਆ ਪਾਣੀਆਂ ਬਸਾੜਾ ਮਾਰਨੀ ਹੈ ਇਹ ਸਾਰੇ ਕੰਮ ਅੱਜ ਦਾ 20 ਬੰਦੇ ਨਹੀਂ ਜਾਂਦੇ ਫਿਰ ਉਹ 2000 ਦਾ 3000 ਫੋਰਸ ਕਿਉਂ ਲਿਆਉਣਗੇ ਇਹਦਾ ਮਤਲਬ ਵੀ ਛੱਪ ਵੀ ਮਾਰਨਾ ਤੇ ਛੋਟੀ ਰੱਖਣੀ ਹੈ ਉਹ ਨੀਤੀ ਹੈ ਹਜੇ ਉਹ ਨੀਤੀ ਲਾਗੂ ਕਰਨਗੇ ਤੇ ਜਦੋਂ ਭਾਈ ਤੁਸੀਂ ਇੱਥੋਂ ਡਰ ਚੱਕਤਾ ਆਪਣੇ ਦਿਮਾਗ ਚੋਂ ਜਿਹਨਾਂ ਮਰਨ ਲਈ ਤਿਆਰ ਹੋ ਗਿਆ ਉਹ ਉਹਦੇ ਵਾਸਤੇ ਕਾਹਦਾ ਡਰ ਹੈ ਭਾਈ ਪਹਿਲਾਂ ਇਹ 44 ਵਾਰ ਲਾਉਂਦੇ ਹੁੰਦੇ ਬਿਨਾਨਾ ਹੁਣ ਤਾਂ 44 ਵਾਰ ਲੱਗ ਗਿਆ ਹੁਣ ਛੋਡੇ ਕਿਤੇ ਦਿਮਾਗ ਚ ਆਇਆ ਵੀ 44 ਵਾਰ ਲੱਗਿਆ ਹੋਇਆ ਜੀਦਾ ਮਲ ਛੋਡੇ ਦੇ ਦੈਸਤ ਪਾਉਣੀ ਹੈ ਕਿਵੇਂ ਨਾ ਕਿਵੇਂ ਜੇ ਆਪਾਂ ਦੈਸਤ ਮੰਨ ਗਏ ਉਹ ਕਾਮਯਾਬ ਹੈ ਜੇ ਉਹ ਦੈਸਤ ਨਹੀਂ ਬਿਜਾਏ ਸਾਡਾ ਅਰਖੋ ਹੋਰ ਗੁੱਸਾ ਵੱਧ ਗਿਆ ਵੀ ਆਜੋ ਐਵੇਂ ਵੀ ਦੇਖ ਲਾਂਗੇ ਫੇਰ ਉਹ ਪਿੱਛੇ ਜਾਣਗੇ ਜਿੰਦ ਵੀ ਆਉਣ ਵਾਲੇ ਦਿਨਾਂ ਚ ਕੋਈ ਇਹੀ ਜਿਹੀ ਖੇਡ ਖੇਡ ਸਕਦੇ ਆ ਉਹ ਬਹੁਤ ਵੱਡੇ ਵੱਡੇ ਦਿਮਾਗ ਬੱਡੇ ਬੱਡੇ ਸਰ ਬੈਠੇ ਆ ਉਹਨਾਂ ਦੇ ਆਪ ਤਾਂ ਤਜਰਬੇ ਚੋਂ ਸਿੱਖਿਆ ਗੱਲਾਂ ਉਦੋਂ ਅਗਲੀ ਗੱਲ ਮੈਂ ਤੁਹਾਨੂੰ ਕਹਿਣੀ ਚਾਹਣਾ ਜਿਹੜੀ ਆ ਬਿੰਦੂ ਬੈਠੀ ਹੈ ਜਦੋਂ ਦਾ ਡੈਡੀ ਜਿਉਂਦਾ ਸੀ ਜਨਵੀ ਉਹਨਾਂ ਨੇ ਨਿਹੰਗਾ ਨੇ ਪਿੰਡ ਦੇ ਡੇਰਾ ਡੇਰੇ ਤੇ ਆ ਕੇ ਕਬਜ਼ਾ ਕੀਤਾ ਤੇ ਨਿਸਾਨ ਸਾਹਿਬ ਛੜਾਤਾ ਰੋਜ਼ ਉਹ ਤੋਂ ਧਮਕੀਆਂ ਦਿੰਦੇ ਸੀ ਵੀ ਇਹ ਸਾਰਾ ਪਰਿਵਾਰ ਨੂੰ ਖਤਮ ਕਰਨਾ ਇਸ ਪਰਿਵਾਰ ਤੇ ਹਮਲਾ ਕਰਾਂਗੇ ਹੁਣ ਜਿਹੜੇ ਉਹ ਭਾਈ ਸਰਿਆਂ ਮੈਂ ਬੋਲਦੇ ਸੀ ਪਿੰਡ ਚੋਂ ਵੀ ਸਹਿਯੋਗ ਸੀ ਉਹਨਾਂ ਨੂੰ ਹਣ ਉਸ ਮੌਕੇ ਜਦੋਂ ਕਿਸੇ ਨੇ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਜਦੋਂ ਰੋਜ਼ ਝੂਠੇ ਪੁਲਿਸ ਮੁਕਾਬਲੇ ਬਣਦੇ ਸੀ ਪੰਜਾਬ ਚੋਂ ਉਹਨਾਂ ਦਿਨਾਂ ਦੀ ਗੱਲ ਹੈ ਇਧਰੋਂ ਅਸੀਂ ਨੌਜਣ ਭਾਰ ਸਵਾਰ ਸੀ ਉਦੋਂ ਅਸੀਂ ਫੈਸਲਾ ਕੀਤਾ ਵੀ ਹਰ ਜਿੱਦੇ ਮਰਜੀ ਆਜੋ ਦੇਖ ਲਾਂਗੇ ਇਹ ਪਹਿਰੇਦਾਰੀਆਂ ਚੱਲਦੇ ਆ ਨੇ ਅਖੀਰ ਹਾੜੀ ਆ ਗਈ ਹੁਣ ਜੇ ਭਾਈ ਪਹਿਰੇਦਾਰੀ ਕਰਨੇ ਤਾਂ ਕਣਕ ਤਾਂ ਭਰ ਜੂਗੀ ਉਹ ਤਾਂ ਦਾਤਿਆਂ ਨਾਲ ਵੜਦੀ ਕਿ ਮੈਨਾਂ ਕਮਣਾ ਤਾਂ ਹੁਣ ਵੱਧ ਚੱਲੀ ਆ ਉਦੋਂ ਹੈ ਨਹੀਂ ਸੀ ਇੰਨੀਆਂ ਤਾਂ ਆਵਾਜ਼ੇ ਕੰਮ ਜੇ ਕਹਿਣਾ ਹੋਵੇ ਜਨਰਲੀ ਪੂਰਾ ਨਗਰ ਇਕੱਠੇ ਹੋਏ ਜਿਹੜੇ ਇਸ ਪਾਸੇ ਵਾਲੇ ਸੀ ਤੇ ਭਾਈ ਕਣਕ ਵੀ ਵੱਢਣੀ ਐ ਤੇ ਜੇ ਉਹ ਹਮਲਾ ਕਰਨੋਂ ਇਸ ਥਾਂ 'ਚ ਦੇਖ ਕੇ ਵੀ ਲੋਕ ਤਾਂ ਖੇਤੀ ਜਾਵੜੇ ਹੁਣ ਮੌਕਾ ਹੈ ਇਹ ਖਾਤਰੇ ਵਾਲਾ ਟਾਈਮ ਹੈ ਉਹ ਹਮਲਾ ਕਰ ਸਕਦੇ ਆ ਹੁਣ ਇਹ ਹਮਲੇ ਨੂੰ ਰੋਕਣੇ ਜੇ ਤੁਹਾਨੂੰ ਪਿੰਡ 'ਚ ਮਾੜਾ ਮੋਟਾ ਵੀ ਰੌਲਾ-ਗੋਲਾ ਸੁਣਦਾ ਫਿਰ 다ਤੀ ਛੱਡ ਕੇ ਜਾਂ 다ਤੀ ਸਣੇ ਆਜੋ ਫਿਰ ਨਾ ਹੋਵੇ ਮੈਂ ਇੱਕ ਰੁਗ ਹੋਰ ਵੱਡ ਲਾ ਮੇਰਾ ਮੱਥਾ じゃ ਰਹਿ ਗਿਆ ਫਿਰ ਆਪਾਂ ਦਵਾਲ ਨਹੀਂ ਜਦ ਵੀ ਆਏ ਨਾਗਰ ਤਿਆਰ ਪਿੰਡ ਤਿਆਰ ਹੋਇਆ ਵੱਡਾ ਹਿੱਸਾ ਇਨਾਂ ਦਾ ਪਰਿਵਾਰ ਦਾ ਜਿਹੜਾ ਘਰ ਆ ਉਹ ਮਜ਼ਦੂਰਾਂ ਵਾਲੇ ਪਾਸੇ ਆ ਵੱਡਾ ਇਹ ਸਭ ਮਜ਼ਦੂਰ ਆ ਕਿਨਾਂ ਜੇ ਬੱਚਾ ਬੱਚੀ ਤਿਆਰ ਸੀ ਜਿਵੇਂ ਆਪਾਂ ਜਿਉਂ ਨਾਲੇ ਤਿਆਰ ਆ ਅਸੀਂ ਪਰਿਵਾਰ ਦੇ ਵਿੱਚ ਸੀ ਉਹਨਾਂ ਨੇ ਮੌਕਾ ਤਾੜਿਆ ਵੀ ਹੁਣ ਮੌਕਾ ਹੈ ਇਹਨਾਂ ਦੇ ਪਰਿਵਾਰ ਦੇ ਜਿਹੜੀ ਉਹ ਫਿਰਨੀ ਤੇ ਘਰ ਫਿਰਨੀ ਤਾਂ ਆਉਂਦਿਆਂ ਨੇ ਪਿੱਛੇ ਫੈਰ ਕਰਤਾ ਫੈਰ ਕਰਿਆ ਜਿਹਨੇ ਸਾਡੇ ਕੋਲ ਭੈਣਾ ਕਰੀ ਸੀ ਉਹ ਕੋਠਾਂ ਤੇ ਚੜ ਗਿਆ ਰੋੜੇ ਰੋੜੇ ਤਾਂ ਰਵੇ ਸੀਗੇ ਜਦ ਵੀ ਜੋ ਉਹਨਾਂ ਦੇ ਹੱਥ ਆਇਆ ਉਹਨਾਂ ਨੇ ਭਰਾਤਾ ਕੋਈ ਪਰਵਾਹ ਨਹੀਂ ਕਰੀ ਵੀ ਮਾਰਨਗੇ ਕਿਸੇ ਦੀ ਹੁਣ ਮੋਰਾਂ ਰੋੜੇ ਪੈਣ ਲੱਗ ਗਏ ਪਿੱਛੇ ਨੂੰ ਭੱਜਣ ਲੱਗੇ ਤਾਂ ਪਿੱਛੇ ਵੀ ਪੈਣਾ ਚੜ ਗਏ ਜਦੋਂ ਖੇਤਾਂ ਨੂੰ ਭੱਜਣ ਲੱਗੇ ਉਦੋਂ ਅਗਲੇ ਦਾਕੀਆਂ ਸਾਡੇ ਮੂਰੇ ਖੇਤਾਂ 'ਲੇ ਆ ਗਏ ਜਣਦੀ ਐਨੇ ਪਦੀੜ੍ਹ ਪਈ ਜਿਹੜੇ ਕਹਿੰਦੇ ਘਰ ਨੂੰ ਝਾੜ ਦਾਂਗੇ ਤੇ ਮਾਰ ਦੇਾਂਗੇ ਲੋਕਣ ਨੂੰ ਥਾਣੀ ਸਾਢੇ ਲੱਗੇ ਜਾ ਕੇ ਸਰਨ ਲਈ ਇੰਨੇ ਚ ਪੁਲਿਸ ਆ ਗਈ ਅੱਧੇ ਪੌਣੇ ਘੰਟੇ 'ਚ ਉਹ ਕੰਨ ਫੇਰ ਇਹਨਾਂ ਨੇ ਕਰਿਆ ਪਿੰਡ ਵਾਲੇ ਕਹਿੰਦੇ ਫੇਰ ਇਹਨਾਂ ਨੇ ਕਰਿਆ ਜਣਦੀ ਪੜਤਾਲ ਪੁਲਿਸ ਨੇ ਨਹੀਂ ਕਰੀ ਵੀ ਕਿਹਨੇ ਫੇਰ ਕਰਿਆ ਆਇਆ ਭਰਾ ਉਹ ਸੁਰੱਖਿਆ ਕੀਤੀ ਠੀਕ ਹੈ ਉਸ ਤੋਂ ਬਾਅਦ ਵੱਡੀ ਵਿਆਪਤ ਬਣਾ ਕੇ ਉਹ ਛੇਵੇਂ ਵਾਲੇ ਦੇ ਵਿੱਚ 18 ਮਾਰ ਗਏ 18 ਬਾਰਾਂ ਅਗੇ ਨਹੀਂ ਮਾਰੇ ਉਹਦੇ ਵਿੱਚ ਪਿੰਡ ਵਾਲਿਆਂ ਦਾ ਪੂਰੀ ਤਰ੍ਹਾਂ ਹਿੱਸਾ ਹੈ ਆਪਦੇ ਘਰੇ ਹਥਿਆਰ ਤਰਾਏ ਆਪਦੇ ਘਰੇ ਇੱਥੋਂ ਆਏ ਫੌਜ ਦੀਆਂ ਵਰਦੀਆਂ ਪਾ ਕੇ ਆਏ ਪੈਰਿਦਾਰੀ ਤਾਂ ਉੱਥੇ ਵੀ ਸੀ ਹੁਣ ਇਹ ਹਿਸਾਬ ਨਹੀਂ ਲੱਗਿਆ ਵੀ ਇਹ ਭਾਈ ਜਿਹੜੇ ਹਮਲਾਵਰ ਆ ਉਹ ਐ ਕਿ ਫੌਜੇ ਆਗੂ ਸੀ ਉਸ ਮੌਕੇ ਉਹ ਪੰਜ ਗਵਾਚੇ ਆ ਸਾਡੇ ਉੱਥੇ ਪਰ ਲਹਿਰ ਨਹੀਂ ਦਬੀ ਕਿਉਂਕਿ ਲਹਿਰ ਕਿਹੋ ਜਿਹੀ ਆਗੂ ਦੇ ਜਾਣ ਨਾਲ ਨਹੀਂ ਆਗੂ ਦੇ ਜਾਣ ਤੋਂ ਬਾਅਦ ਕਿੰਨੇ ਨੇ ਧਾਰ ਲਈ ਕਿੰਨੇ ਆਗੂ ਪੈਦਾ ਹੋ ਗਏ ਜੰਦੀ ਲਹਿਰ ਦਿਨੋਂ ਦਿਨ ਪਿੱਛੇ ਨਹੀਂ ਗਈ ਭਰਾਵੋ ਅੱਗੇ ਗਈ ਜੇ ਹਮਲੇ ਤੋਂ ਬਾਅਦ ਡਰ ਕੇ ਅੰਦਰ ਵੜ ਗਏ ਫੇਰ ਲਹਿਰ ਜਾਂਦੀ ਹੈ ਪਿੱਛੇ ਉਹ ਧਾਰਨ ਵੀ ਹੈਗੀ ਸਾਡੇ ਕੋਲੇ ਬਠਿੰਡੇ ਦੇ ਵਿੱਚ ਨਰਮੇ ਵਾਲੇ ਮਸਲੇ ਤੇ ਉਦੋਂ ਵਾਹੀ ਕਰਾ ਜੁਣੇ ਆਪਣੇ ਬਈ ਸੀ ਜਨਦੀ ਭੇਡ ਹੋ ਗਿਆ ਵੱਡਾ ਭੇਡ ਹੋ ਗਿਆ ਬਹੁਤ ਵੱਡੀ ਪੱਧਰ ਤੇ ਪੁਲਿਸ ਭੁਜਾਈ ਕੁੱਟੀ ਪਹਿਲਾਂ ਅਕਸਰ ਤਾਂ ਮੁਰ ਨਹੀਂ ਹੁੰਦਾ ਜਨਦੀ ਮੁਰਦਿਆਂ ਤੇ ਉਹਨਾਂ ਨੇ ਹਮਲਾ ਕਰਤਾ ਉਸ ਹਮਲੇ ਚ ਜਦੋਂ ਉਹਨਾਂ ਨੇ ਵੀ ਦੇਖਿਆ ਵੀ ਯੂਨੀਅਨ ਵਾਲਾ ਕਿਹੜਾ ਹੈ ਜਿਹੜਾ ਦਾ ਮੋੜ ਮਾਰ ਕਰਨਾ ਮੁੜ ਕੇ ਐਮਰਜੈਂਸੀ ਲੱਗ ਗਈ ਆ ਜਦੋਂ ਅਸੀਂ ਦੁਆਰੇ ਜੇ ਸੇਬੰਦੀ ਵਾਲਾ ਤੋਰਿਆ ਕਿਸਾਨਾਂ ਵਾਲੀ ਵਾਲਾ ਕਹਿੰਦੇ ਯਾਰ ਬਠਿੰਡੇ ਵਾਲੀ ਤਾਂ ਨਹੀਂ ਹੋ ਜੂ ਜਣਦੀ ਐਡੀ ਦਹਿਸਤ ਪਈ ਵੀ ਇਸੇ ਲੋਕਾਂ ਦੇ ਮਾਣਾਂ ਚ ਤੇ ਆਪਣੇ ਤੇ ਕਿੰਨੇ ਵਾਰੀ ਹੋ ਗਿਆ ਬਈ ਉਦੋਂ ਨਰੋਏ ਹੋ ਕੇ ਨਿਕਲਿਆ ਕਿਸੇ ਨੇ ਨਹੀਂ ਕਿਹਾ ਆ ਜੇਠੂਆਂ ਦੇ ਦੋ ਮੁੰਡੇ ਮਰ ਗਏ ਲਾਂਭਾ ਨਹੀਂ ਸੁਧਾਰਨ ਵੀਰ ਜਦ ਤੁਸੀਂ ਮੁੰਡੇ ਮਰਵਾਤੇ ਕਿਉਂਕਿ ਉਦੋਂ ਪਹਿਲਾਂ ਕਹੇਤਾ ਵੀ ਭਾਈ ਜਦੋਂ ਹੁਣ ਆਪਾਂ ਘੋਲ ਬੰਦ ਕਰਦੇ ਵੀ ਸਿਰ ਲੱਗਣਗੇ ਉਦੋਂ ਬਾਅਦ ਪੂਰੇ ਪਿੰਡ ਦਾ ਇਕੱਠੀ ਪਿੰਡ ਨੇ ਹੱਥ ਖੜੇ ਕਰਦੇ ਵੀ ਲੱਗ ਜਾਣਗੇ ਜੇ ਲੱਗਣਗੇ ਫਿਰ ਅਸੀਂ ਕਹਾਂਦਾ ਭਾਈ ਪਿੱਛੇ ੜਨਾ ਸੀ ਪਿੰਡ ਤਿਆਰ ਜੇ ਹੁਣ ਜਿਉਂਦਾ ਹੈ ਤੇ ਆ ਰਿਹਾ ਵੀ ਯਾਰ ਜਿੰਨੇ ਮਰਜੀ ਲੱਗ ਜਾਵੇ ਜ਼ਮੀਨ ਨੀ ਜਾਣ ਦੇਣੀ ਫਿਰ ਅਸੀਂ ਕਦੇ ਬਾਅਦ ਦੇ ਪਿੱਛੇ ਹਟ ਜਾਾਂਗੇ ਹੁਣ ਜਿਹੜੀ ਮੈਂ ਕਹਿਣਾ ਵੀ ਉਹੀ ਹਾਲਤ ਆਪਣੇ ਪਿੰਡ ਦੀ ਬਣਨ ਵਾਲੀ ਹੈ 1 ਜੂਨ ਤੋਂ ਝੋਨਾ ਲਾਉਣ ਦਾ ਉਹ ਆ ਵੀ ਲਾ ਸਕਦੇ ਹਾਂ ਬਾਣਾ ਦੀ ਤਿਆਰੀ ਚੱਲੀ ਜਾਂਦੀ ਹੈ ਮੈਂ ਉਹ ਮੁੰਡੇ ਦਾ ਨਾਉ ਨ ਜਾਣਦਾ ਮੈਨੂੰ ਪਤਾ ਲੱਗਿਆ ਹੁਣ ਰਾਤ ਪਤਾ ਨਹੀਂ ਕਿਹੜੇ ਵਜੇ ਸੁੱਤਾ ਹੋਊ ਵੀ ਯਾਰ ਇਹਨਾਂ ਪਹਿਰੇਦਾਰੀ ਕਰਨੇ ਉਸ ਤੋਂ ਬਾਅਦ ਕਿ ਟ੍ਰੈਕ ਚਲਾਉਣ ਵਾਗ ਗਿਆ ਹਾਂ ਖਰਜੀਤ ਦੀ ਗੱਲ ਐ ਦੇਖੋ ਜੇ ਬੰਦਾ ਕੋਈ ਸਾਰੀ ਰਾਤ ਅੰਗਾ ਆਇਆ ਤੇ ਤੁਸੀਂ ਟਰੈਡ ਗਏ ਚਲਾਉਣ ਬਾਹਣ ਬਾਉਣੇ ਹੋ ਆਸੇ ਪਾਸੇ ਕੋਈ ਦਰਾਖਤ ਆ ਥੋੜੀ ਅੱਖ ਲੱਗੇ ਸਾਡੇ ਟਰੈਡ ਤੋਂ ਦਰਾਖਤ ਚ ਵੱਜੇ ਜਦੋਂ ਆਪਾਂ ਨੂੰ ਦੇਣੇ ਪਤਾ ਆਉਂਦੇ ਨਹੀਂ ਉਹ ਜਿਹੜਾ ਭਾਈ ਇੱਕ ਟਰੈਡ ਦਾ 10 ਘੰਟਿਆਂ ਦਾ ਕੰਮ ਐ ਤੁਸੀਂ ਪੰਜ ਟਰੈਡ ਲੈ ਜੋ ਬਾਹ ਲੋ ਵੀੜੀ ਪਾ ਲੋ ਯਾਰ ਆਪਾਂ ਕਣਕ ਵੇਲੇ ਪਾਉਣੀ ਆ ਟਰਾਲੀਆਂ ਵੀ ਅੱਜ ਮੇਰੇ ਕਮੇਨ ਆਉਣੀ ਆ ਜੇ ਟਰੈਡ ਚਾਹੀਦਾ ਐ ਐ ਕਰ ਲੋ ਬਣਾ ਲੋ ਬਿਉਤਾ ਨੌਜਵਾਨ ਜੇ ਪੰਜੇ ਟਰੈਕ ਜਾਣਾ ਇਕੱਠੇ ਵਾਹਿਆ ਹਣ ਤੇ ਜੇ ਉਹ ਆਗੇ ਫਿਰ ਪੰਜੇ ਟਰੈਕ ਉਧਰ ਨੂੰ ਆ ਜਾਣਾ ਟਰੈਕ ਦੇ ਦਾਲੇ ਤਾਂ ਲੱਗਣਾ ਉਦੋਂ ਵੀ ਔਖਾ ਹੁੰਦਾ ਜਨ ਵੀ ਐਸਕੇ ਹੁੰਦੀ ਬਿਉਂਤ ਬਣਾਓ ਵੀ ਜੇ ਭਾਈ ਰੌਲਾ ਪੈ ਗਿਆ ਫਿਰ ਆਏ ਨਹੀਂ ਵੀ ਆ ਮੇਰਾ ਹੁਣ ਮੋਟਰ ਖੜ ਗਈ ਮੇਰਾ ਪਾਣੀ ਟੁੱਟ ਗਿਆ ਮੇਰਾ ਨੁਕਸਾਨ ਹੋ ਗਿਆ ਉਦੋਂ ਆਜੋ ਜਨ ਵੀ ਦਵਾਲ ਨਹੀਂ ਉਹਨਾਂ ਦੇ ਆਪਾਂ ਤੇ ਜਿਹੜਾ ਹਾਂ ਇਹਨੇ ਹਗਾਏ 'ਚ ਚਲਾਉਣਾ ਉਹਨਾਂ ਦਾ ਪਤਾ ਨੁਕਸਾਨ ਆਪਣਾ ਹੋਵੇ ਨਾ ਹੋਵੇ ਆਪਾਂ ਆਪ ਦਾ ਪੈਣਾ ਕਰ ਲਈਏ। ਉਹੀ ਜਿਵੇਂ ਬਿਆਹੋਂ ਤੋਂ ਬਣਾਓ। ਤੁਸੀਂ ਇਹਨਾਂ ਮੁੰਡੇ ਆਂ ਜਿਹਦਾ ਐਡਾ ਕੰਮ ਐ ਉਹਨੂੰ ਦੇ ਦੇ ਛੁੱਟੀ ਵੀ ਆ ਲੈ ਚ ਅਸੀਂ ਕੰਮ ਸਾਮਾਂਗੇ ਤੇਰੇ ਡੌਟੀਆਂ ਵਾਲਾ ਤੂੰ ਸੌਂ ਜਾ ਆਰਾਮ ਨਾਲ ਤਰਕੇ ਚਲਾ ਲਈ। ਨਹੀਂ ਆਪਾਂ ਹੁਣ ਸਟੇਜ ਬੰਦ ਕਰਦੇ ਆਂ ਰੋਟੀਆਂ ਖਾਣ ਤੋਂ ਬਾਅਦ। ਐ ਤਾਂ ਨਹੀਂ ਹੱਗਿਆ ਬੰ ਨੂੰ ਦਿਨੇ ਪਤਾ ਨਹੀਂ ਲੱਗੂਗਾ। ਜਲਦੀ ਆਪਾਂ ਚੋਰੀ ਵਾਲਾ ਕੰਮ ਬੰਦ ਕਰਤਾ ਜੋ ਦੂਜੇ ਆਉਣਗੇ ਉਹ ਤਾਂ ਆਪਾਂ ਸਾਰੇ ਪਾਸੇ ਪਏ ਆ। ਜੰਦੀ ਇਹੇ ਜੀ ਵਿਆਹ ਤੋਂ ਆਪਦੇ ਮਾਣਾਂ ਚ ਬਣਾਓ ਜੰਦੀ ਖੇਤ ਕਿਤੇ ਹੋਮੋ ਤੇ ਜਿੱਦੇ ਭਰਾਵੋ ਅਹ ਝੋਨਾ ਲੱਗ ਗਿਆ 28 ਤੋਂ ਬਾਅਦ ਵੀ ਜੇ ਇਹ ਨੇੜੇ ਡੇਟ ਲਿਆਉਣ ਜੰਦੀ ਮੈਨੂੰ ਲੱਗਦਾ ਵੀ 10 12 ਟਿੱਕਰ ਖਾਸੀ ਵੱਡੀ ਬਦਲ ਤੇ ਝੋਨਾ ਲੱਗ ਜਾ ਜਦੋਂ ਝੋਨਾ ਲੱਗਿਆ ਕਿੱਧਰ ਦੀ ਹੋਣਗੇ ਭਾਜਦਾਂ ਨੂੰ ਤਾਂ ਨਹੀਂ ਸੋਣ ਉਦੋਂ ਤਾਂ ਉਹੀ ਫਿਕਰ ਹੋ ਜੂ 4 ਸਵੇਰੇ ਪਾਣੀ ਖੜਾ ਕੱਦੂ ਹੋਇਆ ਪਿਆ ਜੇ ਭੇੜ ਹੋ ਗਿਆ ਕਿੱਧਰ ਦੀ ਰੰਗਾਂਗੇ ਆਪਸਾਂ ਦੇ ਦਫ਼ਤਰਾਂ 'ਚ ਬੈਠਣ ਦੇ ਦਿਲ ਕੰਬਦੇ ਹੋਣਗੇ ਆ ਜਿਹੜੇ ਨਾਰੇ ਲਾਉਣੇ ਆ ਸੁਣਦੇ ਆ ਉਹ ਵੀਡੀਓ ਉਦੋਂ ਹੌਲ ਪੈਂਦਾ ਉਹਨਾਂ ਦੇ ਉੱਤੇ ਜਿਹੜਾ ਆਪ ਨੂੰ ਲੱਗਦਾ ਵੀ ਇਹ ਮੁਝਾਰਾ ਕਰ ਲਿਆ ਆਪਣਾ ਕੀ ਫੜ ਕੇ ਪਿਆ ਕਿਉਂਕਿ ਇਹ ਕਿਹੜਾ ਕਿਸ ਨੂੰ ਸੁਣਿਆ ਨਹੀਂ ਹੁੰਦਾ ਸੋਸ਼ਲ ਵੀਡੀਓ ਤੇ ਚੜਦਾ ਹੈ ਉਹਦੇ ਐਡੀਸ਼ਨਾਂ ਬਹਿਸ ਹੋਈ ਹੈ ਪੂਰੀ ਦੁਨੀਆ ਤੇ ਜਾਵੜੀ ਜਿੰਨੀ ਕੋਈ ਚੈਨਲ ਨਹੀਂ ਰਿਹਾ ਜਿਹਨੇ ਉਹ ਚੱਕੀ ਨਾ ਹੋਵੇ ਐ ਤਾਂ ਨਹੀਂ ਬਹੁਤ ਅਧਿਕਾਰੀਆਂ ਨੇ ਨਹੀਂ ਚੱਕੀ ਕਿਸੇ ਨੇ ਇਸ ਕਰਕੇ ਦਾ ਏਡੇ ਵੱਡੇ ਉਹ ਦਾ ਹੈ ਜਦ ਨਹੀਂ ਜਾਗਦੇ ਰਹਿਣਾ ਝੋਨਾ ਵੀ ਲਾਉਣਾ ਹੈ ਕੰਮ ਵੀ ਕਰਨੇ ਆ ਸਾਰਾ ਕੁਝ ਕੰਮ ਨਹੀਂ ਖਰਾਬ ਹੋਣ ਦੇਣਾ ਉਹਦੀ ਵਿਉਂਤਬੰਦੀ ਬਣਾ ਲਓ ਸਾਡੀ ਲੋੜ ਹੈ ਸਹਿਯੋਗ ਦੀ ਵਿਉਂਤਬੰਦੀ ਬਣਾਉਣ ਚ ਅਸੀਂ ਤੁਹਾਡੀ ਮਦਦ ਕਰ ਦੇਾਂਗੇ ਇਹ ਨਹੀਂ ਆ ਕੀ ਗੱਲਾਂ ਤੁਹਾਡੇ ਨਾਲ ਕਰਨੇ ਆ ਸੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ